ਮੈਂ ਨਹੀਂ ਖਾਣੀ ਕਾਹੇ ਨਾਲ ਵੀ ਰੋਟੀ, ਮੇਰਾ ਤੇ ਮੂੰਹ ਤੇ ਸਾੜ ਪੈਣ ਡਿਆ ਵਾ, ਮੇਰੇ ਕੋ ਨਾ ਖਾਧੀ ਜਾਣੀ ਆ।
ਉਹ ਮੰਮੀ, ਰੋਟੀ ਦਾ ਸਬਜ਼ੀ ਦਾ ਭਾਜੀ ਆ। ਤੁਸੀਂ ਉਦਾਂ ਨਾ ਤੁਹਾਨੂੰ ਦੋ ਘੰਟੇ ਹੋ ਗਏ ਆ ਲੜੇ ਨਹੀਂ ਪਰਮਜੀਤ ਨਾਲ। ਤੁਸੀਂ ਨਾ ਹੁਣ ਪੱਜ ਲੱਭਣ ਡਏ ਲੜਨ ਦਾ ਵੀ ਮੈਂ ਲੜਾਂ ਜਾ ਕੇ ਪਰਮਜੀਤ ਨਾਲ ਹੁਣ।
ਮੰਮੀ, ਜਿਹੜਾ ਤੁਸੀਂ ਆਂਦੇ ਹੀ ਆ ਨਾ ਵੀ ਮੈਨੂੰ ਵੱਖਰੀ ਮਿਰਚ ਪਾਤੀ ਆ, ਉਹ ਕੰਮ ਨਾ ਤੁਹਾਨੂੰ ਹੀ ਸੋਭਦੇ ਆ, ਮੈਨੂੰ ਨਹੀਂ ਚੰਗੇ ਲੱਗਦੇ ਤੇ ਨਾ ਮੈਂ ਇਹੋ ਜਿਹੇ ਕੰਮ ਕਰਦੀ ਆ।
ਨਹੀਂ, ਇਹ ਕਿੱਦਾਂ ਦੀ ਗੱਲ ਕਰਨ ਡਈ ਆ?
ਉਹ।
ਤੁਹਾਨੂੰ ਹੀ ਸੋਭਦੇ ਆ।
ਜੇ ਤੁਸੀਂ ਸੱਚੇ ਹੀ ਹੋ ਤਾਂ ਸਹੁੰ ਖਾ ਲਓ, ਸਿੱਧੀ ਗੱਲ।
ਬੇ ਮੈਂ ਤੇ ਪਰੌਣੀ ਦੇ ਹੁੰਦਿਆਂ ਡਈ ਆ ਕਲੇਸ਼ ਮਟਾਉਣ ਦੀ ਮਾਰੀ, ਨਹੀਂ ਤੇ ਮੈਂ ਤੇ ਇਹਨੂੰ ਦੱਸਦਾ ਵੀ ਸਮਾਂ ਕਿੱਦਾਂ ਖਵਾਈ ਦੀਆਂ ਤੇ ਕਿੱਦਾਂ ਖਾਈ ਦੀਆਂ ਵਾ।
ਉਹ ਚੱਲ ਮੰਮੀ, ਰਹਿਣ ਦੋ ਹੁਣ ਚੰਗਾ। ਪ੍ਰਾਹੁਣੀ ਅੰਦਰ ਲੰਮੀ ਬੈਠੀ ਆ ਵਿਚਾਰੀ, ਹੁਣ ਤਮਾਸ਼ਾ ਲਾ ਕੇ ਸਾਹਮਣੇ ਆ। ਉਹ ਕੀ ਸੋਚੂ ਵਿਚਾਰੀ ਵੀ ਇਹ ਸਾਰੇ ਲੜਦੇ ਹੀ ਨੇ ਸਾਡੇ।
ਹੈ, ਇਹਦੀ ਮਾਸੀ ਤੁਰੀ ਜਾਣ ਡਈ ਆ, ਆਈ ਤੇ ਖਾਲੀ ਹੱਥ ਹੀ ਆ। ਇਹਨੇ ਕਾਹਦਾ ਲਫਾਫਾ ਭਰ ਦਿੱਤਾ ਵਾ? ਮੈਨੂੰ ਨਹੀਂ ਪਤਾ ਕਿਉਂ ਆਖਣ ਡਈ ਵੀ ਜਾ ਮੰਮੀ ਵੇਲੀ ਗੋਹਾ ਗਾਵਾ ਹਟਾਇਆ, ਕੀ ਪਤਾ ਕੀ ਪਾਤਾ ਵਾ। ਜਾ ਕੇ ਵੇਹਨੀ ਆ ਨਾ, ਇਹਦੀ ਖਬਰ ਲੈਣੀ ਆ ਵੀ ਉਹ ਕੀ।